ਦੀਨਾਨਗਰ ਦੇ ਨਾਲ ਲੱਗਦੇ ਪਿੰਡ ਸਿੰਗੋਵਾਲ ਦੇ ਲੋਕਾਂ ਦਾ ਆਉਣਾ ਜਾਣਾ ਹੋਇਆ ਮੁਸ਼ਕਿਲ। ਪਿੰਡ ਦੇ ਦੋਨਾਂ ਰਸਤਿਆਂ ਅਤੇ ਪੁਰਾਣੇ ਪੁਲ ਦੀ ਹਾਲਤ ਖਸਤਾ ਹੋਣ ਕਰਕੇ ਲੋਕਾਂ ਨੇ ਪ੍ਰਸ਼ਾਸਨ ਅੱਗੇ ਲਗਾਈ ਗੁਹਾਰ। ਪਿੰਡ ਵਾਸੀਆਂ ਨੇ ਕਿਹਾ ਕਿ ਬਰਸਾਤ ਵਿੱਚ ਪੁਰਾਣਾ ਪੁਲ ਪਾਣੀ ਵਿੱਚ ਡੁੱਬ ਜਾਂਦਾ ਹੈ, ਦੂਸਰਾ ਰਸਤਾ ਚਿੱਕੜ ਨਾਲ ਭਰ ਜਾਂਦਾ ਹੈ, ਜਿਸ ਕਾਰਨ ਸਕੂਲੀ ਬੱਚੇ ਅਤੇ ਲੋਕ ਇਸ ਜਗ੍ਹਾ ਤੇ ਰੋਜ਼ਾਨਾ ਹੀ ਡਿੱਗਦੇ ਰਹਿੰਦੇ ਹਨ ਅਤੇ ਜ਼ਖਮੀ ਹੋ ਜਾਂਦੇ ਹਨ। ਵੇਖੋ ਸੰਜੀਵ ਟੋਨੀ ਦੀ ਇਹ ਖਾਸ ਰਿਪੋਰਟ।
ਬਰਸਾਤਾਂ ਦੇ ਵਿੱਚ ਲੋਕਾਂ ਨੂੰ ਬੜੀ ਮੁਸ਼ਕਲ ਹੈ, ਪਾਣੀ ਪੁਲ ਦੇ ਉੱਤੋਂ ਜਿਹੜਾ ਹੈ ਜਾਂਦਾ ਹੈ ਔਰ ਪਿੰਡ ਦੇ ਜਿਹੜੇ ਵਾਸੀਆਂ ਨੂੰ ਹੈ ਇਹ ਬੜੀ ਮੁਸ਼ਕਲ ਆ ਰਹੀ ਹੈ। ਕੀ ਕਹਿਣਾ ਚਾਹੁੰਦੇ ਤੁਸੀਂ ਇਸ ਬਾਰੇ?
ਹਾਂਜੀ, ਸਤਿ ਸ਼੍ਰੀ ਅਕਾਲ। ਮੇਰਾ ਨਾਮ ਕਮਲ, ਮੈਂ ਪਿੰਡ ਪਿੰਡ ਸਿੰਗੋਵਾਲ ਦਾ ਵਸਨੀਕ ਹਾਂ। ਇਹ ਜੀ ਪੁਲ ਇੰਨਾ ਕੁ ਮਾੜਾ ਹਾਲ ਹਾਲਾਤ ਆ ਨਾ, ਇਹ ਵੇਖੋ ਤੁਹਾਡੇ ਸਾਹਮਣੇ ਟੋਏ ਪੈ ਗਏ ਵਿੱਚ, ਪਾਣੀ ਉੱਤੋਂ ਦੀ ਜਾਣ ਡਿਆ। ਜੇ ਆਪਾਂ ਦੂਸਰੇ ਪੁਲ ਦੀ ਜੂ- ਵਰਤੋਂ ਕਰੀਏ, ਉਧਰ ਤਿਲਕਣ ਬਹੁਤ ਜ਼ਿਆਦੀ ਹੈ, ਲੋਕੀ ਤਿਲਕ ਜਾਂਦੇ ਆ। ਇੱਧਰ ਭੰਗ ਸਾਰਾ ਕੁਛ, ਲਾਗੇ ਸਰਕਾਰੀ ਸਕੂਲ ਆ, ਘਰਾਂ ਨੂੰ ਜਾਈਦਾ, ਕਿਸੇ ਨੂੰ ਐਮਰਜੈਂਸੀ ਹੋ ਜੇ ਰਾਤ ਨੂੰ ਤੇ ਫਿਰ ਕੀ ਕਰਾਂਗੇ ਦੱਸੋ ਆਪਾਂ? ਤਿਲਕਣ ਬਹੁਤ ਜ਼ਿਆਦੀ ਹੈ ਇੱਥੇ।
ਕੀ ਮੰਗ ਕਰਦੇ ਤੁਸੀਂ?
ਮੰਗ ਇਹੀ ਪ੍ਰਸ਼ਾਸਨ ਤੋਂ ਕਰਨੇ ਆ ਵੀ ਸਾਡੀ ਕੋਈ ਸੁਣਵਾਈ ਕਰੋ, ਵੀ ਜਾਂ ਤੁਹਾਨੂੰ ਪ੍ਰੋਪਰ ਉੱਤੋਂ ਰਸਤਾ ਦੇ ਕੇ ਕੋਈ ਬਜਰਾ ਬੁਜਰਾ ਪਵਾਓ, ਵੀ ਸਾਨੂੰ ਵੀ ਪਤਾ ਲੱਗੇ ਵੀ ਸਾਡਾ ਪੁਲ ਕਿਹੜਾ ਆ। ਇੱਥੋਂ ਤੇ ਕੋਈ ਲੱਗਦਾ ਨਹੀਂ ਆ, ਇੱਕ ਪੁਲ ਆ, ਲਾਗੇ ਪਾਣੀ ਆ ਤੇ ਇੱਧਰ ਕੋਈ ਸਪੋਰਟ ਨਹੀਂ, ਕੋਈ ਰੇਲਿੰਗ ਨਹੀਂ, ਕੁਛ ਨਹੀਂ। ਜੇ ਬੰਦਾ ਰਾਤ ਬਰਾਤੇ ਕਿਤੇ ਵਿੱਚ ਡਿੱਗ ਪਏ ਤੇ ਕੀ ਕਰਾਂਗੇ ਦੱਸੋ?
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਅਸੀਂ ਇਹ ਚਾਹੁੰਦੇ ਹਾਂ ਜੀ, ਇਹ ਜਿਹੜਾ ਰੋਡ ਨਵਾਂ ਬਣਾਇਆ ਸਾਡੇ ਪਿੰਡ ਸਿੰਗੋਵਾਲ ਤੋਂ ਮੀਰਥਲ ਨੂੰ ਜਾਣ ਵਾਲਾ, ਉੱਥੋਂ ਅਸੀਂ ਸਾਡੇ ਪਿੰਡ ਨੂੰ ਉਤਰੀਏ ਤੇ ਉਹ ਕੱਚਾ ਉੱਥੇ ਚਿੱਕੜਾ ਹੋਏ ਦਾ, ਜਾਂ ਉੱਥੇ ਬਜਰਾ ਪਾ ਕੇ ਉਹਦੀ ਰਿਪੇਅਰ ਕਰਕੇ ਤੇ ਸਾਨੂੰ ਪਿੰਡ ਵਾਲਿਆਂ ਨੂੰ ਰਸਤਾ ਬਣਾ ਕੇ ਦਿੱਤਾ ਜਾਵੇ, ਤੇ ਜੇ ਨਹੀਂ ਤੇ ਪੁਰਾਣੀ ਸੜਕ ਦੀ ਸਾਡੀ ਦੀ ਖਸਤਾ ਹਾਲਤ ਹੋਈ ਦਾ, ਟੁੱਟ ਗਿਆ ਪੁਲ ਵੀ ਟੁੱਟ ਗਿਆ, ਸਭ ਕੁਝ ਟੁੱਟ ਗਿਆ। ਤੇ ਬੱਚੇ ਹੁਣ ਪਾਣੀ ਆਲੇ ਪੁਲ ਦੇ ਉੱਪਰੋਂ ਦੀ ਜਾ ਰਿਹਾ ਤੇ ਬੱਚੇ ਜਦੋਂ ਜਾਂਦੇ ਸਕੂਲ ਦੇ ਵਿੱਚੋਂ ਡਿੱਗਦੇ ਜਾ ਡਿੱਗਦੇ ਜਾਂਦੇ ਨੇ। ਤੇ ਅਸੀਂ ਇਹਨਾਂ ਨੂੰ ਅੱਗੇ ਇਹੀ ਮੰਗ ਕਰਨੇ ਆ ਵੀ ਜਾਂ ਸਾਡੀ ਪੁਰਾਣੀ ਸੜਕ ਜਿਹੜੀ ਹੈ ਪੁਲ ਤੇ ਸੜਕ ਦੀ ਰਿਪੇਅਰ ਕਰਕੇ ਪਿੰਡ ਵਾਲਿਆਂ ਨੂੰ ਰਸਤਾ ਬਣਾ ਕੇ ਦਿੱਤਾ ਜਾਵੇ, ਤੇ ਨਾ ਹੀ ਤੇ ਫਿਰ ਆਹ ਨਵੀਂ ਸੜਕ ਤੋਂ ਥੱਲੋਂ ਪਿੰਡ ਦੇ ਉੱਤੇ ਉਤਰਦੇ ਟਾਈਮ ਉੱਥੇ ਬਜਰਾ ਪਾ ਕੇ ਦਿੱਤਾ ਜਾਵੇ ਵਧੀਆ ਬਣਾ ਕੇ।
ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਸਤਿ ਸ੍ਰੀ ਅਕਾਲ ਜੀ। ਮੈਂ ਇਸ ਟਾਈਮ ਖੜਾ ਆਪਣੇ ਪਿੰਡ ਸਿੰਗੋਵਾਲ ਦੇ ਪੁਰਾਣੇ ਪੁਲ ਦੇ ਉੱਤੇ, ਜਿਹੜਾ ਕਿ ਅੱਜ ਤੋਂ ਕੋਈ ਸੱਤ ਅੱਠ ਸਾਲ ਪਹਿਲਾਂ ਮੇਨ ਪੁਲ ਸਾਡਾ ਇਹੀ ਸੀ ਜਿਹੜਾ ਤੁਸੀਂ ਦੇਖ ਰਹੇ ਹੋ। ਇਹਦੇ ਉੱਪਰੋਂ ਬਰਸਾਤਾਂ ਦੇ ਟਾਈਮ ਪਾਣੀ ਓਵਰਫਲੋ ਹੋ ਕੇ ਮਤਲਬ ਕਾਫੀ ਦੋ ਦੋ ਤਿੰਨ ਤਿੰਨ ਫੁੱਟ, ਚਾਰ ਫੁੱਟ ਵੀ ਕਈ ਵਾਰੀ ਜਾਂਦਾ ਰਿਹਾ, ਜਦੋਂ ਇਹ ਨਵਾਂ ਪੁਲ ਨਹੀਂ ਸੀ ਸਾਡਾ। ਲੇਕਿਨ ਹੁਣ ਇਹ ਜਿਹੜਾ ਨਵਾਂ ਪੁਲ ਵਾ ਮੀਰਥਲ ਨੂੰ ਜਾ ਰਿਹਾ, ਅਜੇ ਕੰਪਲੀਟ ਨਹੀਂ ਹੋਇਆ, ਉਹ ਪੁਲ ਦਾ ਸਾਨੂੰ ਮੇਨ ਰਸਤਾ ਦਿੱਤਾ, ਲੇਕਿਨ ਉਹਦਾ ਵੀ ਸਕੂਲ ਦੀ ਕਾਰਨਰ ਦੇ ਵਿੱਚ ਬਹੁਤ ਬੁਰਾ ਹਾਲ ਹੈ। ਮਿੱਟੀ ਖ- ਖੁਰ ਖੁਰ ਕੇ ਥੱਲੇ ਜਾ ਰਹੀ ਹੈ ਔਰ ਕਈ ਵਾਰੀ ਕੱਲ ਵੀ ਅਸੀਂ ਇੱਥੋਂ ਦੀ ਗਏ ਸੀ ਤੇ ਥੋੜਾ ਐਕਸੀਡੈਂਟ ਵਗੈਰਾ ਨਾਰਮਲ ਜਿਹਾ ਹੋਇਆ, ਡਿੱਗ ਪਏ। ਪ੍ਰਸ਼ਾਸਨ ਅੱਗੇ ਇਹੀ ਬੇਨਤੀ ਹੈ ਕਿ ਜਾਂ ਤੇ ਸਾਨੂੰ ਇਹ ਜਿਹੜਾ ਨਵਾਂ ਪੁਲ ਅੱਗੇ ਉਹ 'ਚ ਬੱਜਰ ਪਾਇਆ ਜਾਏ, ਪੱਕਾ ਕੀਤਾ ਜਾਏ, ਤੇ ਜਾਂ ਫਿਰ ਸਾਡਾ ਪੁਰਾਣਾ ਪੁਲ ਨੂੰ ਜਿਹੜਾ ਰੈਨੋਵੇਟ ਕੀਤਾ ਜਾਵੇ। ਇਹੀ ਸਾਡੀ ਬੇਨਤੀ ਹੈ ਪ੍ਰਸ਼ਾਸਨ ਅੱਗੇ।